ਪੰਜਾਬ ਵਿਜੀਲੈਂਸ ਡਿਪਾਰਟਮੈਂਟ ਦੇ ਅੜਿੱਕੇ ਚੜ ਗਿਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੁਖਬੀਰ ਬਾਦਲ ਦੀ ਵਿਕਰਮਜੀਤ ਸਿੰਘ ਮਜੀਠੀਆ ਤੋਂ ਬਾਅਦ ਹੋ ਗਈ ਗ੍ਰਿਫਤਾਰੀ ਤੇ ਗ੍ਰਿਫਤਾਰੀ ਤੋਂ ਬਾਅਦ ਜਦੋਂ ਸੁਖਬੀਰ ਬਾਦਲ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ ਤੇ ਜੇਲ੍ਹ ਦੇ ਵਿੱਚ ਮਿਲਣ ਦੇ ਲਈ ਪਹੁੰਚੀ ਹਰ ਸਿਮਰਤ ਕੌਰ ਮਾਨ ਉਦੋਂ ਲੱਗ ਪਈ ਉੱਚੀ ਉੱਚੀ ਰੋਣਾ ਤੇ ਜਦੋਂ ਕੋਲ ਖੜੇ ਮੁਲਾਜ਼ਮ ਬਣਾ ਰਹੇ ਸੀ ਵੀਡੀਓ ਤੇ ਵੀਡੀਓ ਹੋ ਗਈ ਸੋਸ਼ਲ ਮੀਡੀਆ ਤੇ ਵਾਇਰਲ ਜੇਕਰ ਇਸ ਵੀਡੀਓ ਨੂੰ ਤੁਸੀਂ ਪੂਰਾ ਦੇਖੋਗੇ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ ਹਰ ਸਿਮਰਤ ਕੋਰ ਬਾਦਲ ਜੋ ਕਿ ਸੁਖਬੀਰ ਬਾਦਲ ਨੂੰ ਮਿਲਣ ਦੇ ਲਈ ਜੇਲ੍ਹ ਦੇ ਵਿੱਚ ਗਈ ਤੇ ਉੱਥੇ ਜਾ ਕੇ ਉਹਨਾਂ ਦੇ ਨਾਲ ਕਾਫੀ ਲੰਬਾ ਸਮਾਂ ਗੱਲਬਾਤ ਵੀ ਹੋਈ ਤੇ ਉਸ ਤੋਂ ਬਾਅਦ ਮੌਕੇ ਤੇ ਜੋ ਮੁਲਾਜ਼ਮ ਸੀ ਉਹਨਾਂ ਨੇ ਅੰਦਰ ਖਾਤੇ ਜੋ ਵੀਡੀਓ ਬਣਾਈ ਉਹ ਸੋਸ਼ਲ ਮੀਡੀਆ ਦੇ ਉੱਪਰ ਬੜੀ ਤੇਜ਼ੀ ਵਾਇਰਲ ਹੋਈ ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਪੂ ਕਰਾਵਾਂਗੇ ਬਣੇ ਰਿਓ ਵੀਡੀਓ ਦੇ ਅੰਤ ਤੱਕ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ ਜਿਆਦਾ देर ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ ਜੀਆ ਦੋਸਤੋ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਵਿਜੀਲੈਂਸ ਡਿਪਾਰਟਮੈਂਟ ਯਾਨੀ ਪੰਜਾਬ ਵਿਜੀਲੈਂਸ ਬਿਊਰੋ ਜੋ ਕਿ ਜਿਸ ਨੂੰ BBV ਆਪਾਂ ਕਹਿੰਦੇ ਹਾਂ ਜੋ ਕਿ ਕਰਪਸ਼ਨ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਉਹਨਾਂ ਨੇ ਚਲਾਈ ਹੈ ਜਿਸ ਦੇ ਤਹਿਤ ਉਹਨਾਂ ਨੇ ਕੱਲਾ ਵਿਕਰਮਜੀਤ ਸਿੰਘ ਮਜੀਠੀਆ ਹੀ ਨਹੀਂ ਹੋਰ ਵੀ ਪੰਜਾਬ ਦੇ ਕਾਫੀ ਏਦਾਂ ਦੇ ਬਿਜ਼ਨਸਮੈਨ ਕਾਫੀ ਖਿਡਾਰੀ ਅਤੇ ਹੋਰ ਵੀ ਕਾਫੀ ਏਦਾਂ ਦੇ ਨੁਮਾਇੰਦੇ ਜਿਨ੍ਹਾਂ ਦੇ ਉੱਪਰ ਅੱਖ ਸੀ ਜਿਨ੍ਹਾਂ ਦੀ ਆਮਦਨ ਤਾਂ ਬਹੁਤ ਜ਼ਿਆਦਾ ਸੀ ਪਰ ਉਹਨਾਂ ਦੀ ਆਮਦਨ ਕਿਹੜੇ ਪਾਸੇੋਂ ਆਉਂਦੀ ਸੀ ਇਹ ਇੱਕ ਜਾਂਚ ਦਾ ਵਿਸ਼ਾ ਸੀ ਜੀ ਆਹ ਦੋਸਤੋ ਜੇਕਰ ਆਪਾਂ ਗੱਲ ਕਰੀਏ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਤਾਂ ਵਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਉਹਨਾਂ ਦੇ ਦੋ ਜਗ੍ਹਾ ਦੇ ਉੱਪਰ ਛਾਪੇ ਮਾਰੇ ਗਏ ਉਹਨਾਂ ਦੇ ਚੰਡੀਗੜ੍ਹ ਵਾਲੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਉਸ ਤੋਂ ਬਾਅਦ ਅੰਮ੍ਰਿਤਸਰ ਵਾਲੇ ਘਰ ਦੇ ਵਿੱਚ ਛਾਪੇਮਾਰੀ ਕੀਤੀ ਗਈ ਜਦੋਂ ਕਹਿੰਦਾ ਹੁੰਦਾ ਨਾ ਭਗਵੰਤ ਮਾਨ ਅਕਸਰ ਹੀ ਸੰਸਦ ਦੇ ਵਿੱਚ ਕਹਿੰਦਾ ਹੁੰਦਾ ਸੀ ਕਿ ਮੈਂ ਵੱਡੇ ਵੱਡੇ ਮગરਮੱਛ ਫੜਨੇ ਨਹੀਂ ਤੇ ਐਸ ਵਕਤ ਵੱਡੇ ਮગરਮੱਛ ਨੂੰ ਹੱਥ ਪਾ ਲਿਆ ਭਗਵੰਤ ਮਾਨ ਨੇ ਕਿਉਂਕਿ ਸੁਖਬੀਰ ਬਾਦਲ ਉਸ ਦੀ ਗ੍ਰਿਫਤਾਰੀ ਹੋਦੀ ਹੈ ਸੁਖਬੀਰ ਬਾਦਲ ਦੀ ਗੱਡੀ ਨੂੰ ਬੱਲਾ ਰੋਕਿਆ ਗਿਆ ਸੁਖਬੀਰ ਬਾਦਲ ਨੇ ਬਹੁਤ ਵਾਰ ਬਚਣ ਦੀ ਕੋਸ਼ਿਸ਼ ਕੀਤੀ ਕਿ ਅਸਤਾ ਗੁਰੂ ਘਰ ਮੱਥਾ ਟੇਕਣ ਜਾਂਦੇ ਆ ਤੁਸੀਂ ਤਾਂ ਲੋ ਕਿਵੇਂ ਰੋਕ ਸਕਦੇ ਹੋ ਪਰ ਜਦੋਂ ਰਿੱਕੇ ਚੜਨਾ ਹੋਵੇ ਉਦੋਂ ਰ ਜਾਂਦਾ ਤੇ ਸੁਖਵੀਰ ਬਾਦਲ ਦੀ ਗ੍ਰਿਫਤਾਰੀ ਹੋ ਗਈ ਤੇ ਹੁਣ ਬਹੁਤ ਸਾਰੇ ਲੋਕ ਭਗਵੰਤ ਮਾਨ ਦਾ ਵਿਰੋਧ ਕਰ ਰਹੇ ਨੇ ਕਿ ਭਗਵੰਤ ਮਾਨ ਨੇ ਇਸ ਵਿਸ਼ੇ ਤੇ ਗਲਤ ਕੀਤਾ ਭਗਵੰਤ ਮਾਨ ਨੂੰ ਨਹੀਂ ਗ੍ਰਿਫਤਾਰ ਕਰਨਾ ਚਾਹੀਦਾ ਸੁਖਵੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਧੱਕਾ ਕਰ ਰਹੀ ਹੈ ਆਮ ਆਦਮੀ ਪਾਰਟੀ ਪਰ ਐਦਾਂ ਦੀ ਕੋਈ ਗੱਲ ਨਹੀਂ ਕਿਉਂਕਿ ਨਾਲ ਖੜੀ ਹੈ ਪੰਜਾਬ ਬਿਜ਼ਨਸ ਬਿਊਰੋ ਪੰਜਾਬ ਬਿਜ਼ਨਸ ਡਿਪਾਰਟਮੈਂਟ ਜੋ ਕਿ ਨਿਰਪੱਖ ਤੌਰ ਤੇ ਜਾਂਚ ਕਰੇਗਾ ਨਿਰਪੱਖ ਤੌਰ ਤੇ ਉਹ ਸਾਰੇ ਹੀ ਮਾਮਲੇ ਨੂੰ ਸੁਲਝਾਵੇਗਾ ਜਿਸ ਦੇ ਉੱਪਰ ਵੀ ਕੋਈ ਵੀ ਬਣਦੀ ਕਾਰਵਾਈ ਹੋਵੇਗੀ ਉਹ ਕਰੇਗਾ ਜੋ ਵੀ ਸਬੂਤ ਉਸ ਨੂੰ ਮਿਲਣਗੇ ਉਹ ਸਬੂਤ ਲੱਭੇਗਾ ਆਸਬੂਤਾਂ ਦੇ ਆਧਾਰ ਤੇ ਸਾਰੀ ਕਾਰਵਾਈ ਹੋਵੇਗੀ ਬੇਮਤਲਬ ਬੇਫਜ਼ੂਰ ਕਿਸੇ ਦੇ ਉੱਪਰ ਕੋਈ ਘੁਟਾ ਕੇਸ ਨਹੀਂ ਦੁੱਪਿਆ ਜਾਂਦਾ ਪੰਜਾਬ ਉਹ ਜਿਹੜਾ ਡਿਪਾਰਟਮੈਂਟ ਕੋਈ ਛੋਟਾ ਮੋਟਾ ਮਾਮਲਾ ਨਹੀਂ ਹੈ ਇਸ ਦੇ ਵਿੱਚ ਵੱਡੇ ਵੱਡੇ ਆਰਐਸ ਆਈਪੀਐਸ ਅਧਿਕਾਰੀ ਸਾਰੇ ਭਰਤੀ ਕੀਤੇ ਹੋਏ ਨੇ ਜਿਹੜੇ ਇਸ ਮਾਮਲੇ ਦੀ ਜਾਂਚ ਕਰਦੇ ਨੇ ਤੇ ਬੜੇ ਹੀ ਵਿਸਤਾਰ ਦੇ ਨਾਲ ਨਿਰਪੱਖ ਤਰੀਕੇ ਦੇ ਨਾਲ ਇਸ ਦੀ ਜਾਂਚ ਹੁੰਦੀ ਹੈ ਹੁਣ ਸੁਖਵੀਰ ਬਾਦਲ ਨੂੰ ਗ੍ਰਿਫਤਾਰ ਕੀਤਾ ਹੈ ਹੁਣ ਅੱਗੇ ਦੀ ਜੋ ਰਿਪੋਰਟ ਹੈ ਉਹ ਬਿਜ਼ਨੈਸ ਬਿਊਰੋ ਜਦੋਂ ਇਸ ਦੀ ਜਾਂਚ ਕਰੇਗੀ ਕੌਣ ਦੋਖੀ ਹੈ ਉਸ ਨੂੰ ਸਜ਼ਾ ਮਿਲੇਗੀ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਜਰੂਰ ਦੱਸੋ タるほど。